ਜਦੋਂ ਗੁਰੂ ਨਾਨਕ ਸਾਹਿਬ ਜੀ ਪਿੰਡ ਖਾਨ ਛਾਬੜੀ ਵਿੱਚ ਭੱਲੇ ਸੰਧੂ ਦੇ ਗ੍ਰਹਿ ਵਿਖੇ ਪ੍ਰਸ਼ਾਦਾ ਛਕ ਰਹੇ ਸੀ ਤਾਂ ਇੱਕ ਛੋਟੀ ਬੱਚੀ ਨੇ ਗੁਰੂ ਸਾਹਿਬ ਜੀ ਦੀ ਥਾਲੀ ਵਿੱਚ ਹੱਥ ਮਾਰਨਾ ਸ਼ੁਰੂ ਕਰ ਦਿੱਤਾ। ਬੱਚੀ ਦੇ ਮਾਪਿਆਂ ਨੇ ਉਹਨੂੰ ਰੋਕਿਆ, ਪਰ ਬਾਬਾ ਜੀ ਕਹਿੰਦੇ, ਇਹਨੂੰ ਕੁਝ ਨਾ ਕਹੋ। ਤੇ ਗੁਰੂ ਜੀ ਨੇ ਬੱਚੇ ਨੂੰ ਪੁੱਛਿਆ, ਬੀਬਾ, ਜਦੋਂ ਤੇਰਾ ਘਰ ਬਣੇਗਾ ਤੂੰ ਸਾਨੂੰ ਰਹਿਣ ਲਈ ਥਾਂ ਦੇਵੇਂਗੀ? ਬੱਚੀ ਨੇ ਹਾਂ ਵਿੱਚ ਸਿਰ ਹਿਲਾ ਦਿੱਤਾ। ਸਮਾਂ ਬੀਤਣ ਤੇ ਉਸ ਈਸਰ ਨਾਮ ਦੀ ਬੱਚੀ ਦਾ ਵਿਆਹ ਪਿੰਡ ਉਦੋਕੇ ਦੇ ਸੰਯੁਕਤ ਨੰਬਰਦਾਰ ਦੇ ਪੁੱਤਰ ਨਾਲ ਹੋਇਆ। ਗੁਰੂ ਜੀ ਇਸ ਪਿੰਡ ਵਿੱਚ ਆਏ ਤੇ ਬੀਬੀ ਜੀ ਨੇ ਗੁਰੂ ਜੀ ਦੀ ਸੇਵਾ ਕੀਤੀ। ਇੱਕ ਵਾਰ ਬੀਬੀ ਜੀ ਨੂੰ ਖੇਤ ਰੋਟੀ ਲੈ ਕੇ ਜਾਣ ਵਿੱਚ ਦੇਰੀ ਹੋ ਗਈ ਤਾਂ ਗੁਆਂਢੀ ਨੇ ਉਹਦੇ ਸਹੁਰੇ ਸੰਯੁਕਤ ਨੰਬਰਦਾਰ ਨੂੰ ਕਿਹਾ, ਤੁਹਾਡੇ ਘਰ ਵਾਲਿਆਂ ਨੂੰ ਸਾਧਾਂ ਤੋਂ ਵਿਹਲ ਹੋਵੇ ਤਾਂ ਰੋਟੀ ਲੈ ਕੇ ਆਉਣ। ਸੰਯੁਕਤ ਗੁੱਸੇ ਵਿੱਚ ਘਰ ਆਇਆ ਤੇ ਗੁਰੂ ਸਾਹਿਬ ਜੀ ਤੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ, ਪਰ ਉਹ ਉਸੇ ਵੇਲੇ ਸ਼ੀਲ ਪੱਥਰ ਬਣ ਗਿਆ। ਬੀਬੀ ਈਸਰੋ ਨੇ ਗੁਰੂ ਜੀ ਅੱਗੇ ਸਹੁਰੇ ਨੂੰ ਠੀਕ ਕਰਨ ਦੀ ਬੇਨਤੀ ਕੀਤੀ। ਗੁਰੂ ਜੀ ਨੇ ਕਿਹਾ, ਜਿੱਥੇ ਤੇਰਾ ਸਹੁਰਾ ਖੜ੍ਹਾ ਹੈ, ਉੱਥੇ ਸਾਡੇ ਲਈ ਕੋਠਾ ਬਣਾਓ। ਕੋਠਾ ਬਣਾਉਣ ਵੇਲੇ ਜਦੋਂ ਤੇਰਾ ਸਹੁਰਾ ਘਾਣੀ ਵਿੱਚ ਲੱਤ ਤੇ ਪੋਚਾ ਫੇਰਨ ਲਈ ਹੱਥ ਦੀ ਵਰਤੋਂ ਕਰੇਗਾ ਤਾਂ ਉਹ ਠੀਕ ਹੋਜੂਗਾ। ਫਿਰ ਗੁਰੂ ਜੀ ਦੇ ਬਚਨਾਂ ਅਨੁਸਾਰ ਉਹ ਠੀਕ ਹੋ ਗਿਆ।